اک بھائی ਪੰਡਤ ਸੀ। ਪੰਡਤ ਤੇ ਬਹੁਤ ਗਰੀਬੀ। ਇੱਕ ਡੰਗ ਖਾ ਲਈਆਂ, ਇੱਕ ਡੰਗ ਦਾ ਸੰਸ। ਬਾਹਲੀ ਗੱਲ ਆ ਜਾਣੀ ਉਹਨੇ ਜੰਗਲ ਚੋਂ ਲਿਆਉਣਾ ਖਾਣ ਪੀਣ ਨੂੰ, ਮਤੀਰੇ ਮਤਾਰੇ, ਜੰਗਲ ਕੁੱਲ ਚੀਜ਼ ਆ, ਇੱਕ ਟਾਈਮ ਉਹਦੇ ਨਾਲ ਲੰਘਾਉਣਾ, ਇੱਕ ਦਿਨ ਅੰਨ ਉੱਨ ਬਣਾ ਲੈਣਾ। ਇੱਕ ਦਿਨ ਕਿਤੇ ਉਹ ਜੰਗਲ 'ਚ ਗਿਆ, ਕਾਸੇ ਦੀ ਭਾਲ 'ਚ ਵੀ ਲਿਆਉਣਾ ਕੁਛ ਤੋੜ ਕੇ, ਬੇਰ ਬੂਰ ਜਾਂ ਹੋਰ ਲੱਕੜ ਸੁੱਕੜ ਖਾਣ ਪੀਣ ਨੂੰ।
ਆਹੋ।
ਤੇ ਗਾਹਾਂ ਬੈਂਗਣਾਂ ਦੇ ਬੂਝੇ ਵੱਡੇ ਵੱਡੇ ਭਾਰੇ। ਬੈਂਗਣਾਂ ਦੇ ਬੂਝੇ ਬੜੇ ਭਾਰੇ ਤੇ ਉਹਨਾਂ ਦੇ ਵਿੱਚ ਇੱਕ ਕੁੜੀ ਪਈ।
ਅੱਛਾ ਜੀ।
ਸਜਾਈ ਪਾਈ। ਲਵੇਟੀ। ਉਹਨੇ ਜਦੋਂ ਦੇਖਿਆ ਨਾ ਬੈਂਗਣ ਤੋੜਨ ਲੱਗੇ ਨੇ ਵੀ ਆਹ ਦੇਖਿਆ ਤੇ ਕੁੜੀ ਰੋਈ। ਉਹਨਾਂ ਦੇ ਔਲਾਦ ਹੈ ਨਹੀਂ ਸੀ।
ਅੱਛਾ ਜੀ।
ਕੁੜੀ ਬੜੀ ਸੁਨੱਖੀ ਤੇ ਭਾਈ ਉਹ ਚੱਕ ਲਿਆਇਆ। ਲਿਆ ਕੇ ਪੰਡਤਨੀ ਨੂੰ ਕਹਿੰਦਾ ਵੀ ਚੱਕ, ਤੇਰੀ ਹੋਈ ਆ।
ਅੱਛਾ ਜੀ।
ਪਾਲਣੀ ਸ਼ੁਰੂ ਕਰਤੀ। ਉਹ ਪਾਲਣੀ ਸ਼ੁਰੂ ਕੀਤੀ ਤੇ ਉਹਨਾਂ ਨੂੰ ਐਡਾ ਹੌਸਲਾ ਹੋਇਆ, ਕਿੱਥੇ ਤਾਂ ਉਹਨਾਂ ਦੀ ਰੋਟੀ ਨਹੀਂ ਸੀ ਬਣਦੀ।
ਅੱਛਾ ਜੀ।
ਕਿੱਥੇ ਉਹ ਹੌਸਲੇ 'ਚ ਪੰਡਤ ਲੱਗ ਗਿਆ ਕੰਮ ਕਰਨ।
ਅੱਛਾ।
ਪੰਡਤ ਨੇ ਕੁਹਾੜੀ ਤੇ ਆਰੀ ਲੈ ਕੇ ਜਾਣਾ, ਜੰਗਲ 'ਚ ਜਾਣਾ, ਜੰਗਲ 'ਚ ਲਾ ਕੇ ਲੱਕੜਾਂ ਵੱਢਣੀਆਂ। ਲੱਕੜਾਂ ਵੱਢ ਕੇ ਨਿੱਤ ਵੇਚ ਕੇ ਤੇ ਰੋਜ਼ਾਨਾ ਪੈਸੇ ਲਿਆਉਣੇ।
ਅੱਛਾ ਜੀ।
ਪੰਡਤਨੀ ਪਿੰਡਾਂ ਪਿੰਡ 'ਚ ਕੰਮ ਕਰਨ ਲੱਗ ਗਈ। ਉਹ ਤਾਂ ਆਪਦਾ ਟਾਈਮ ਪਾਸ ਪੂਰਾ ਵਧੀਆ ਲੱਗ ਗਏ ਕਰਨ।
ਅੱਛਾ ਜੀ।
ਉਹਨਾਂ ਨੂੰ ਜਾਣੀ ਮਤਲਬ ਕੁੜੀ ਦਾ ਹੌਸਲਾ ਹੀ ਹੋ ਗਿਆ।
ਹਾਂ, ਵੀ ਇਹਨੂੰ ਪਾਲੀਏ।
ਹਾਂ, ਕੁੜੀ ਇਹ ਬਾਹਲੀ ਸੁਨੱਖੀ, ਬਿੱਲੀਆਂ ਅੱਖਾਂ, ਇੰਨੀ ਸੁਨੱਖੀ ਕੁੜੀ ਵੀ ਤੂੰ ਗੱਲ ਛੱਡ ਦੇ। ਹੌਲੀ ਪਾਲ ਲਈ, ਪਾਲੀ ਵੀ ਤੇ ਕੁੜੀ ਹੋ ਗਈ ਜਵਾਨ ਪੂਰੀ। ਜਵਾਨ ਹੋ ਗਈ ਤੇ ਉਹਦਾ ਨਾਂ ਕੀ ਰੱਖਿਆ? ਉਹਦਾ ਨਾਂ ਰੱਖਿਆ ਵੀ ਬੈਂਗਣਾਂ ਚੋਂ ਚੱਕ ਕੇ ਲਿਆਂਦੀ ਆ, ਉਹਦਾ ਨਾਂ ਰੱਖਤਾ ਬੈਂਗਣੀ ਸ਼ਹਿਜ਼ਾਦੀ। ਜਦੋਂ ਪੂਰੀ ਮੁਟਿਆਰ ਹੋ ਗਈ ਕੁੜੀ ਉਹ, ਵਿਆਹੁਣ ਬੰਦੇ ਬੱਤ ਪੂਰੀ ਜਾਣੀ, ਤੇ ਲੋਕ ਦੇਖਿਆ ਕਰਨ ਲੰਘੀ ਜਾਂਦੀ ਨੂੰ ਵੀ ਕੁੜੀ ਕੁੜੀ ਆ। ਇੱਕ ਰਾਜਾ ਕਿਤੇ ਸ਼ਿਕਾਰ ਨੂੰ ਆਇਆ। ਸ਼ਿਕਾਰ ਆਇਆ ਵਾ ਤੇ ਇਹਦਾ ਹਰਨ ਮਗਰ ਘੋੜਾ ਲੱਗਿਆ ਵਾ ਤੇ ਉਸ ਪਿੰਡ ਜਾ ਵੜਿਆ। ਹਰਨ ਤਾਂ ਖਿਸਕ ਗਿਆ। ਜਦੋਂ ਉਸ ਪਿੰਡ ਗਿਆ ਤੇ ਰਾਜੇ ਨੂੰ ਤੇਹ ਬੜੀ ਲੱਗੀ। ਰਾਜਾ ਜਦੋਂ ਪਿੰਡ 'ਚ ਵੜਿਆ ਤੇ ਗਾਂਹ ਛੱਪੜ ਆ ਗਿਆ, ਛੱਪੜ ਦੇ ਉੱਤੇ ਘਰ ਸੀ ਪੰਡਤਾਂ ਦਾ।
ਅੱਛਾ ਜੀ।
ਤੇ ਬਾਹਰ ਦੇ ਮੂਹਰੇ ਪੰਡਤਣੀ ਖੜ੍ਹੀ। ਉਹਨੂੰ ਕਹਿੰਦਾ ਰਾਜਾ, ਆਹਦਾ ਵੀ ਮਾਤਾ ਪਾਣੀ ਪੀਣਾ। ਉਹ ਆਹਦੀ ਆ ਜਾ ਭਾਈ, ਲੰਘ ਗਿਆ। ਉਹਨੇ ਦੇਖਿਆ ਵੀ ਰਾਜਾ ਲੰਘ ਗਿਆ। ਜਾ ਕੇ ਉਹਨੇ ਮੰਜਾ ਡਾਹਿਆ, ਮੰਜੇ ਤੇ ਪਵਾਇਆ, ਚੁਬਾਰਾ ਵੀ ਕੱਚਾ ਪਾਇਆ ਵਾ ਸੀ ਤਾਂ। ਪਵਾ ਕੇ ਉਹਨੇ ਸ਼ਹਿਜ਼ਾਦੀ ਨੂੰ ਆਵਾਜ਼ ਮਾਰੀ, ਬੈਂਗਣੀ ਨੂੰ। ਆਹਦੀ ਪੁੱਤ ਪਾਣੀ ਲਿਆ ਕੇ ਪਿਆ।
ਉਹਨੇ ਉਹਨੂੰ ਆਈ ਕੁੜੀ ਪਾਣੀ ਲੈ ਕੇ, ਤੇ ਰਾਜਾ ਪਾਣੀ ਦਾ ਫੜੇ ਨਾ, ਕੁੜੀ ਕੰਨੀ ਝਾਕੀ ਜਾਵੇ। ਕੁੜੀ ਬਾਹਲੀ ਸੁਨੱਖੀ ਮੂਲੋਂ ਹੀ ਜ਼ਿਆਦੇ। ਪਾਣੀ ਪੀਤਾ, ਪੀ ਕੇ ਰਾਜਾ ਫਿਰ ਉਹਨੂੰ ਕਹਿਣ ਲੱਗਿਆ ਵੀ ਪੰਡਤ ਕਿੱਥੇ ਆ ਮਾਤਾ? ਉਹ ਆਂਹਦੀ ਜੀ ਇੱਥੇ ਹੀ ਆ, ਉਹਨੂੰ ਸੱਦੋ। ਪੰਡਤ ਨੂੰ ਆਵਾਜ਼ ਮਾਰ ਲਈ ਆ ਕੇ ਵੀ ਤੁਹਾਡੀ ਉਹ ਤੇ ਸਾਡੀ ਕੁੜੀ ਆ। ਉਹ ਆਂਹਦਾ ਮੈਂ ਰਾਜਾ ਵੀ ਮੈਨੂੰ ਇਹਦਾ ਡੋਲਾ ਦੇ ਦਿਓ। ਉਹ ਆਂਹਦੇ ਡੋਲਾ ਦੇ ਦਿਆਂਗੇ, ਅਸੀਂ ਤੇਰੇ ਕੋਲ ਕੀ ਲੈਣਾ ਤੇ? ਅਸੀਂ ਹੋਰ ਇੱਧਰ ਕੋਲ ਕੀ ਲੈਣਾ, ਤੂੰ ਡੋਲਾ ਲੈ ਲਾ। ਉਹ ਆਂਹਦਾ ਫਿਰ ਇਉਂ ਕਰੋ, ਲੈ ਕੇ ਜਾਊਂ ਫੇਰ ਮੈਂ। ਮੇਰੀ ਵੱਡੀ ਰਾਣੀ ਆ, ਉਹਦੇ ਨਾਲ ਰਾਏ ਕਰਕੇ ਲੈ ਕੇ ਮੈਂ ਫੇਰ ਜਾਊਂਗਾ, ਤੇ ਤੁਸੀਂ ਫਿਰ ਫੇਰੇ ਜੇ ਪਰੋਣੇ ਪੜ੍ਹ ਦਿਓ ਸਾਡੇ। ਉਹ ਪੰਡਤ ਆਪਸੀ ਨੂੰ ਦੋ ਪੰਡਤ ਸੱਦੇ, ਉੱਥੇ ਕਿਹੜਾ ਉਹਨੇ ਜੰਨ ਲਿਆਉਣੀ ਸੀ ਤੇ ਫੇਰੇ ਕਰਤੇ। ਫੇਰੇ ਕਰਤੇ ਤੇ ਉੱਥੇ ਭਾਈ ਉਹ ਰਾਤ ਕੱਟ ਕੇ ਗਿਆ। ਰਾਤ ਕੱਟ ਕੇ ਗਿਆ ਤੇ ਜਾ ਕੇ ਫਿਰ ਇੱਕ ਦੋ ਦਿਨ ਤਾਂ ਦੱਸਿਆ ਨਾ, ਦੋ ਤਿੰਨਾਂ ਦਿਨਾਂ ਬਾਅਦ ਨੂੰ ਕਹਿੰਦਾ ਵੱਡੀ ਰਾਣੀ ਨੂੰ ਵੀ ਤੈਨੂੰ ਕੋਈ ਗੱਲ ਦੱਸਾਂ? ਉਹ ਦੱਸ। ਆਂਹਦਾ ਮੈਂ ਰਾਣੀ ਇੱਕ ਹੋਰ ਵਿਆਹ ਲਈ, ਪੰਡਤਾਂ ਦੀ ਕੁੜੀ ਆ ਬਹੁਤ ਸੁਨੱਖੀ, ਵੀ ਮੈਂ ਉਹ ਵਿਆਹ ਲਈ, ਮੈਂ ਉੱਥੇ ਰਾਤ ਵੀ ਕੱਟ ਕੇ ਆਇਆ, ਤੇ ਵੀ ਤੈਨੂੰ ਬਣਾਊਂ ਪਟਰਾਣੀ, ਤੇ ਤੂੰ ਉਹਨੂੰ ਭੈਣ ਬਣਾ ਕੇ ਰੱਖੀਂ। ਉਹ ਉੱਤੋਂ ਤਾਂ ਕਹਿੰਦੀ ਹਾਂ ਕੋਈ ਨਹੀਂ, ਮੈਂ ਭੈਣ ਬਣਾ ਕੇ ਰੱਖੂੰ, ਮੈਂ ਬਹੁਤ ਚੰਗਾ ਸਮਝੂੰ, ਮੈਂ ਢਿੱਡ ਚੋਂ ਮੱਚ ਗਈ। ਰਾਜੇ ਨੂੰ ਕਹਿੰਦੀ ਵੀ ਮੈਨੂੰ 6 ਮਹੀਨਿਆਂ ਦੀ ਮੋਹਲਤ ਦੇ ਦੇ। ਅੱਛਾ। ਵੀ ਆਪਾਂ 6 ਮਹੀਨੇ ਨਹੀਂ ਵਿਆਹ ਕੇ ਲਿਆਉਣੀ, 6 ਮਹੀਨਿਆਂ ਬਾਅਦ ਫੇਰ ਲਿਆਈਂ ਮਹਿਲਾਂ 'ਚ ਤੂੰ, 6 ਮਹੀਨੇ ਨਹੀਂ ਲਿਆਉਣੀ। ਚਲੋ ਰਾਜਾ ਕਹਿੰਦਾ ਵੀ ਠੀਕ ਆ, ਪਹਿਲਾਂ ਕਹਿੰਦੀ ਮੈਨੂੰ ਬਚਨ ਦੇ, ਮੈਂ ਫੇਰ ਗੱਲ ਕਹੂੰ ਤੈਨੂੰ। ਉਹਨੇ ਚੱਲ ਬਚਨ ਦਿੱਤੇ। ਅਰੇ ਫਿਰ 6 ਮਹੀਨਿਆਂ ਦੀ ਮੈਨੂੰ ਮੋਹਲਤ ਦੇ ਦੇ, 6 ਮਹੀਨਿਆਂ ਬਾਅਦ ਜਦੋਂ ਮਰਜ਼ੀ ਲੈ ਆਈਂ। ਉਹ ਆਂਹਦਾ ਵੀ ਠੀਕ ਆ। ਰਾਜਾ ਉਹਦੇ ਕੋਲੇ ਆਉਣ ਲੱਗ ਗਿਆ। ਤੇ ਸ਼ਾਦੀ ਹੋਈ ਸੀ, 10ਈਂ 20ਈਂ ਦਿਨੀਂ ਉਹਦੇ ਕੋਲੇ ਆਉਣ ਲੱਗ ਗਿਆ। ਉਹਨੇ ਸੋਚਿਆ ਵੀ ਬਾਹਲੀ ਤਿੱਖੀ ਤੇ ਚਤਰ। ਉਹਨੇ ਦੇਖਿਆ ਵੀ ਕੰਮ ਤਾਂ ਇਹ ਖਰਾਬ ਹੋ ਗਿਆ ਤੇ ਉਹਨੇ ਫਿਰ ਫਫੜਦਾਲਣ ਸੱਦੀ ਇੱਕ। ਉਹਨੂੰ ਕਹਿੰਦੀ ਵੀ ਕੀ ਕਰੇਂ, ਦੋ ਸੱਦੀਆਂ, ਇੱਕ ਆਂਹਦੀ ਟਾਕੀ ਲਾ ਦੂੰ, ਸਮਾਨ ਪਾੜ ਦੂੰ। ਦੂਜੀ ਆਂਹਦੀ ਸੂਈ 'ਚ ਧਾਗਾ ਪਾਊਂ, ਮੇਸ ਦੀ ਟਾਕੀ ਕੱਟੂੰ, ਪੀੜ੍ਹੀ ਡਾਹੂੰ, ਟਾਕੀ ਲਾ ਦੂੰ। ਉਹਨੇ ਉਹ ਰੱਖ ਲਈ। ਉਹ ਆਂਹਦੀ ਫਲਾਨੇ ਪਿੰਡ ਜਿਹੜੀ ਸਾਹਿਬਜ਼ਾਦੀ ਆ, ਬੈਣੀ ਸਾਹਿਬਜ਼ਾਦੀ ਵੱਜਦੀ ਆ, ਪੰਡਤਾਂ ਦੀ ਕੁੜੀ ਆ, ਬਈ ਉਹਦੀ ਬਿਲਕ ਲੈ ਕੇ ਆ, ਵੀ ਕਹੇ ਜਿਹੀ ਆ, ਕਿਵੇਂ ਆ, ਸਭ ਪਤਾ ਲਿਆ ਕੇ ਦੱਸੀਂ।
ਹੁਣ ਤੈਨੂੰ ਪਤਾ ਫਫਦਰਾਂ ਸਾਲੀਆਂ ਇਹੋ ਜਿਹੀਆਂ ਹੁੰਦੀਆਂ। اوہ ਜਾ ਵੜੀ ਬਈ, ਜਾ ਕੇ ਤੇ ਮਿੱਠੀਆਂ ਮਾਰਦੀ ਮੂਰਦੀ ਸਾਰੀ ਦਿਹਾੜੀ ਰਹੀ। ਲੈ ਕੇ ਬੈਣੀ ਨੂੰ ਚੁਬਾਰੇ ਚੜ੍ਹ ਗਈ। ਉਹਤੋਂ ਸਾਰਾ ਭੇਤ ਲਿਆ।
ਅੱਛਾ ਜੀ।
ਜਦੋਂ ਭੇਤ ਲਿਆ ਤੇ ਮੁੜ ਕੇ ਉਹ ਭੇਜੀ ਸੀ ਵੀ ਆਪਾਂ ਉਹ ਮਾਰਨੀ ਆ, ਵੀ ਕਿਵੇਂ ਮਾਰ ਗਏ ਉਹਨੂੰ ਮਾਰਨ ਦੀ ਖਾਤਰ। ਉਹ ਜਦੋਂ ਗਈ ਰਾਣੀ ਕੋਲੇ, ਰਾਣੀ ਨੂੰ ਜਾ ਕੇ ਕਹਿੰਦੀ ਬਈ ਉਹ ਮਾਰਨੀ ਖਾਲਾ ਜੀ ਦਾ ਵਾੜਾ ਨਹੀਂ ਹੈ।
ਅੱਛਾ।
ਉਹ ਕੀ ਗੱਲ? ਉਹ ਆਹਦੀ ਉਹ ਤਾਂ ਪਰੀ ਆ, ਛੇਤੀ ਮਾਰ ਨਹੀਂ ਸਕਦੇ। ਉਹਦੀ ਜਿਹੜੀ ਜਾਨ ਆ, ਜਾਨ ਵੀ ਕਿਸੇ ਚੀਜ਼ ਦੇ ਵਿੱਚ ਹੋਰ ਆ। ਆਪਾਂ ਉਹਨੂੰ ਮਾਰ ਨਹੀਂ ਸਕਦੇ। ਉਹ ਆਹਦੀ ਠੀਕ ਆ। ਫੇਰ ਉਹ ਪੰਜਾਂ ਚੌਹਾਂ ਦਿਨਾਂ ਬਾਅਦ ਫੇਰ ਆਪ ਤੇ ਆਪ ਸੀ ਉਹ ਜਾਦੂਗਰਨੀ। ਵੱਡੀ ਰਾਣੀ ਸੀ ਤਾਂ, ਵੱਡੀ ਰਾਣੀ ਜਾਦੂ ਜਾਣਦੀ ਸੀ, ਜਾਦੂਗਰਨੀ ਸੀ। ਉਹਨੇ ਭਾਈ ਤਬੇਲਾ ਜੋੜਿਆ ਤੇ ਆਪ ਤਿਆਰ ਹੋਈ ਰਾਜੇ ਤੋਂ ਚੋਰੀਆਂ। ਨਾਲ ਉਹ ਠਗਣੀ ਨੂੰ ਲੈ ਗਈ। ਉਹ ਘਰੇ ਜਾ ਵੜੇ, ਘਰੇ ਜਾ ਕੇ ਮਾਰੀਆਂ ਮਿੱਠੀਆਂ, ਚੁਬਾਰੇ ਚੜ੍ਹ ਗਈਆਂ। ਇਹ ਗੱਲਾਂ ਬਾਤਾਂ ਕਰਦੀਆਂ ਵੀ ਮੈਂ ਪਟਰਾਣੀ ਆਂ। ਦੱਸਤਾ ਬਾਹਮਣ ਤੇ ਬਾਹਮਣੀ ਨੂੰ, ਮੈਂ ਪਟਰਾਣੀ ਆਂ, ਅਸੀਂ ਗੱਲਾਂ ਬਾਤਾਂ ਕਰਦੇ ਆਂ, ਮੇਰੀ ਦਰਾਣੀ ਬਣ ਗਈ ਇਹ।
ਅੱਛਾ ਜੀ।
ਚੁਬਾਰੇ ਚੜ੍ਹਾ ਲਈ। ਚੁਬਾਰੇ ਚੜ੍ਹਾ ਕੇ ਤੇ ਜਾਦੂ ਮਾਰਿਆ ਤੇ ਮਾਰ ਕੇ ਜਾਦੂ ਕਰਕੇ ਬੇਹੋਸ਼। ਤੇ ਧੌਣ ਤੇ ਪੈਰ ਧਰ ਕੇ ਆਹਦੀ ਵੀ ਮੈਨੂੰ ਇਉਂ ਦੱਸ ਵੀ ਤੇਰੀ ਜਾਨ, ਮਰੇਂਗੀ ਕਿਵੇਂ?
ਅੱਛਾ।
ਤੇਰੀ ਜਾਨ ਕਾਹਦੇ ਚ ਆ? ਉਹਦੇ ਸੀ ਮੁੰਡੇ ਤਿੰਨ। ਉਹਨੇ ਇੰਨੀ ਗੱਲ ਕਹਿ ਤੀ, ਉਹ ਕਹਿੰਦੀ ਵੀ ਮੇਰੀ ਜਾਨ ਤਾਂ ਤੇਰੇ ਮੁੰਡਿਆਂ 'ਚ ਆ।
ਅੱਛਾ।
ਵੀ ਤੇਰੇ ਮੁੰਡੇ ਮਰਨਗੇ ਤਾਂ ਮੈਂ ਮਰੂੰ, ਨਹੀਂ ਮੈਂ ਮਾਰ ਨਹੀਂ ਸਕਦਾ। ਚਲੋ ਛੱਡਤੀ। ਪਾਣੀ ਪਾਵਾਂ ਕਿ ਮੈਂ ਆਪ ਪਾਵਾਂ? ਲੋੜ ਜੀ ਪਾਈ ਹੋਈ ਆ।
ਪਾਉਣਾ, ਚੱਲੀ ਚੱਲੋ ਬਾਪੂ, ਬਸ ਮੈਂ
ਤੇ ਵੀ ਓਨਾ ਚਿਰ ਮੈਨੂੰ ਕੋਈ ਮਾਰਨ ਵਾਲਾ ਨਹੀਂ ਜੰਮਿਆ। ਚਲੋ ਆ ਗਈ। ਉਹਨੇ ਆ ਕੇ ਮੁੰਡੇ ਤਿੰਨ ਸੀ, ਸੀ ਅਜੇ ਨਰਮੀ। ਕੱਲਾ ਕੱਲਾ ਕਰਕੇ ਗੋਲੀ ਤੋਂ ਤਿੰਨੇ ਮੁੰਡੇ ਮਰਵਾ ਤੇ।
ਅੱਛਾ ਜੀ।
ਵਿਉ ਦੇ ਦੇ ਕੇ। ਪਹਿਲਾਂ ਮਰਵਾਇਆ, ਫੇਰ ਨਾ ਮਰੀ, ਦੂਜਾ ਮਰਵਾ ਤਾ, ਫੇਰ ਨਾ ਮਰੀ, ਫੇਰ ਗੋਲੀ ਭੇਜੀ ਵੀ ਮੁੰਡੇ ਤਾਂ ਦੋ ਮਰਵਾ ਤੇ। ਉਹ ਆਹਦੀ ਵੀ ਉਹ ਤਾਂ ਚੰਗੀ ਭਲੀ ਫਿਰਦੀ ਆ, ਠਗਣੀ ਕਹਿੰਦੀ। ਫੇਰ ਆਹਦੀ ਤੀਜੇ ਮੁੰਡੇ 'ਚ ਹੋਊ, ਫੇਰ ਤੀਜਾ ਮੁੰਡਾ ਮਰਵਾ ਤਾ, ਉਹ ਫੇਰ ਨਾ ਮਰੀ। ਫੇਰ ਜੋ ਭੇਜੀ ਉਹ ਠਗਣੀ, ਉਹ ਆਹਦੀ ਵੀ ਉਹ ਤਾਂ ਚੰਗੀ ਭਲੀ ਫਿਰਦੀ ਆ। ਆਹਦੀ ਵੀ ਮੈਂ ਤਾਂ ਮੁੰਡੇ ਫੇਰ ਐਵੇਂ ਮਾਰ ਲਏ, ਵੀ ਉਹ ਤਾਂ ਮੇਰੇ ਨਾਲ ਖੇਡ ਖੇਡ ਗਈ। ਫੇਰ ਜੋੜ ਲਿਆ ਤਬੇਲਾ, ਬੱਘੀਆਂ।
ਅੱਛਾ ਜੀ।
ਜੋੜ ਕੇ ਤੇ ਫੇਰ ਜਾ ਵੜੀ।
ਬਸ। ਚੁਬਾਰੇ ਚਾੜ੍ਹ ਲਈ, ਚਾੜ੍ਹ ਕੇ ਉਵੇਂ ਮਾਰ ਕੇ ਜਾਦੂ ਕਰ ਕੇ ਬਸੁਰਤ ਜਿਹੀ ਧੌਣ ਤੇ ਪੈਰ ਧਰ ਲਿਆ। ਥੱਲੇ ਦਾ ਪਤਾ ਈ ਨਾ ਲੱਗੇ, ਨਾ ਬਾਹਮਣ ਕੋਲੇ, ਨਾ ਪੰਡਤਣੀ ਕੋਲੇ, ਵੀ ਤਾਹਾਂ ਰਾਣੀ ਆਈ ਆ, ਗੱਲਾਂ ਬਾਤਾਂ ਕਰਦੀਆਂ। ਨਾਲ ਠਗਣੀ ਧੌਣ ਤੇ ਪੈਰ ਧਰ ਕੇ ਆਂਹਦੀ ਵੀ ਸੱਚ ਦੱਸ ਵੀ ਤੇਰੀ ਜਾਨ ਕਾਹਦੇ 'ਚ ਆ?
ਅੱਛਾ ਜੀ।
ਫਿਰ ਉਹਨੂੰ ਦੱਸਣਾ ਈ ਪਿਆ। ਉਹ ਆਂਹਦੀ ਵੀ ਜਿਹੜਾ ਅਨੋਖਾ ਰਾਹ, ਅਨੋਖਾ ਰਾਹ, ਅਨੋਖਾ ਰਾਹ ਵੱਜਦਾ, ਉਹਦੇ ਨਾਲ ਦਰਿਆ, ਦਰਿਆ ਦੇ ਕੰਢੇ ਤੇ ਪਿੱਪਲ ਆ। ਪਿੱਪਲ ਥੱਲੇ ਇੱਕ ਮੱਛੀ ਆ।
ਅੱਛਾ।
ਜਿਹੜੀ ਮੱਛੀ ਆ, ਮੂਹਰਿਓਂ ਤਾਂ ਹੈਗੀ ਉਹ ਸੋਨੇ ਰੰਗੀ ਅੱਧੀ, ਤੇ ਪਿੱਛਾਂ ਤੇ ਹੋਊਗੀ ਉਹ ਹਰੀ, ਹਰੀ ਹਰੀ। ਬਈ ਉਹ ਮੱਛੀ ਜਦੋਂ ਪਾੜੀ ਦਾ ਮੱਛੀ ਡਬਲ ਆ, ਮੱਛੀ ਦੇ ਵਿੱਚ ਹਾਰ ਆ। ਅੱਠ ਲੜੀਆ। ਜਦੋਂ ਉਹ ਹਾਰ ਕੱਢ ਲਿਆ, ਫੇਰ ਮੇਰੀ ਮੌਤ ਹੋ ਜਾਊ। ਜਦੋਂ ਉਹ ਆ ਗਈ ਭਾਈ, ਉਹ ਤਾਂ ਇੰਨੀ ਗੱਲ ਸੁਣ ਕੇ ਤਬੇਲਾ ਜੋੜਿਆ, ਉਹਦਾ ਮਹਿਲਾਂ 'ਚ ਆ ਗਈ। ਉਹ ਕੁੜੀ ਨੇ ਫਿਰ ਦੋਨੇ ਬੁਹਾ ਲਏ, ਮਾਂ ਪਿਓ ਈ ਲੱਗਦੇ ਸੀ, ਪੰਡਤ ਨੇ ਪੰਡਤਣੀ ਬੁਹਾ ਤੇ। ਉਹ ਆਂਹਦੀ, ਲੈ ਵੀ ਬਾਪੂ ਬੇਬੇ, ਮੈਂ ਨਹੀਂ ਹੁਣ ਬਚਦੀ, ਮੇਰੀ ਆ ਗਈ ਮੌਤ। ਬਈ ਇੱਕ ਕੰਮ ਕਰਿਓ। ਦੱਸ। ਉਹ ਕਹਿੰਦੀ ਵੀ ਪਹਿਲਾਂ ਚਾਰ ਦੁਆਰੀ ਬਣਾ ਦਿਓ ਜੰਗਲ 'ਚ। ਚਾਰ ਦੁਆਰੀ ਦਾ ਮਤਲਬ ਪਤਾ?
ਹਾਂਜੀ, ਹਾਂਜੀ।
ਚਾਰ ਦੁਆਰੀ ਬਣਾ ਕੇ ਤੇ ਜਦੋਂ ਮੈਂ ਮਰ ਗਈ, ਮੈਨੂੰ ਦੱਬਣਾ ਨਹੀਂ।
ਅੱਛਾ ਜੀ।
ਮੇਰਾ ਸ਼ਸਕਾਰ ਨਹੀਂ ਕਰਨਾ। ਤੇ ਮੈਨੂੰ ਵਧੀਆ ਪਲੰਘ ਬਣਾ ਕੇ ਤੇ ਵਧੀਆ ਲੀੜੇ ਵਿਛਾ ਕੇ ਤੇ ਪਾਸੀਂ ਉਹਦੇ, ਰਾਜਾ ਸਿੱਟ ਆਉਂਦਾ ਸੀ ਬਸੇਰਾ, ਧਨੀ ਕਰਤੇ ਰਾਜੇ ਨੇ ਯਾਰ, ਜਦੋਂ ਜਾਣਾ ਮਾਇਆ ਸਿੱਟ ਆਉਣੀ ਬੇਹਿਸਾਬੀ। ਪਾਸੀਂ ਪਾਵਿਆਂ ਤੇ ਉਹਦੇ ਨਾਲ ਹੀਰੇ ਮੋਤੀ ਲਾ ਦਿਓ ਤੇ ਮੈਨੂੰ ਪਲੰਘ ਚਾਰ ਦੁਆਰੀ 'ਚ ਰੱਖਿਆ ਜਾਓ, ਮੈਂ ਹੋਰ ਕੋਈ ਨਹੀਂ। ਹੋਰ ਵੀ ਠੀਕ ਆ। ਉਹਨੇ ਭਾਈ ਛੱਡੇ ਮਛੇਰੇ। ਪਹਿਲੇ ਦਿਨ ਮਛੇਰਿਆਂ ਨੇ ਬਹੁਤ ਟੱਕਰਾਂ ਮਾਰੀਆਂ, ਜਾਲ 'ਚ ਨਾ ਆਈ। ਦੂਏ ਦਿਨ ਫੇਰ ਭੇਜ ਤੇ, ਸੱਚ ਰਾਜੇ ਨੂੰ ਕਹਿੰਦੀ ਵੀ ਮੈਨੂੰ ਮੱਛੀ, ਰਾਜੇ ਨੂੰ ਮੁੰਡਿਆਂ ਦਾ ਪਤਾ ਈ ਨਾ, ਵੀ ਮੈਨੂੰ ਮੱਛੀ ਉੱਥੋਂ ਲਿਆ, ਮੰਗਾ ਕੇ ਦੇ। ਚੱਲ ਰਾਜਾ ਕਹਿੰਦਾ ਮੈਂ ਕਹਿ ਦੇਣਾ, ਉਹਨੂੰ ਕੀ ਪਤਾ ਸੀ ਮਛੇਰਿਆਂ ਨੂੰ। ਮਛੇਰਿਆਂ ਨੇ ਟੱਕਰਾਂ ਦੋ ਦਿਨ ਮਾਰੀਆਂ, ਤੀਜੇ ਦਿਨ ਫੇਰ ਮਾਰੀਆਂ, ਹੱਥ ਨਾ ਆਏ, ਨਾ ਫਸੀ। ਚੌਥੇ ਦਿਨ ਫੇਰ ਕਹਿੰਦੀ ਵੀ ਮਛੇਰਿਆਂ ਨੂੰ ਕਹਿ ਆਸੇ ਪਾਸੇ ਹੋਰ ਗੇੜਾ ਦੇਣ, ਮੈਨੂੰ ਮੱਛੀ ਜ਼ਰੂਰ ਚਾਹੀਦੀ ਆ। ਚੌਥੇ ਦਿਨ ਜਦੋਂ ਮਛੇਰਿਆਂ ਨੇ ਜਾ ਕੇ ਜਾਲ ਲਾਇਆ ਤੇ ਗਡਾਚਣਾਂ ਨੇ ਫਸ ਗਈ ਆ ਕੇ। ਲੈ ਆਂਦੀ, ਲਿਆ ਕੇ ਉਹਨੂੰ ਪੇਟ ਚਾਲ ਕਰੀ, ਹਾਰ ਕੱਢਿਆ, ਉਹਦੀ ਮੌਤ ਹੋ ਗਈ। ਉਹਨੇ ਧੋਸ ਮਾਰ ਕੇ ਗਲ 'ਚ ਪਾ ਲਿਆ।
ਮੌਤ ਹੋ ਗਈ ਤੇ ਉਹ ਪੰਡਤ ਨੀ ਵਿਚਾਰੇ ਚੀਕਾਂ ਮਾਰਨ, ਰੋਣ ਕੁੱਟਣ, ਪਾਲੀ ਸੀ ਧੀ ਬਣ ਗਈ।
ਸਹੀ ਗੱਲ ਹੈ ਜੀ।
ਚੱਲ ਬਈ ਆਂਢ ਗੁਆਂਢ ਇਕੱਠਾ ਹੋਇਆ, ਕਹਿੰਦੇ ਉਹ ਵੀ ਸ਼ਿਸ਼ਕਾਰ ਨੇ ਨੀ ਸਾਨੂੰ ਐਂ ਕਿਹਾ ਵਿਆ। ਜਿਉਂ ਉਹਨਾਂ ਨੇ ਚੱਕੀ, ਆਂਢ ਗੁਆਂਢ ਨੇ ਨਾਲ ਹੋ ਕੇ ਭੈਣ ਭਾਈਆਂ ਨੇ ਤੇ ਚਾਰ ਦੀਵਾਰੀ 'ਚ ਪਾ ਆਂਦੀ। ਜਦੋਂ ਚਾਰ ਦੀਵਾਰੀ 'ਚ ਪਾ ਆਂਦੀ ਤੇ ਅੱਜ ਹੋਰ ਭਲਕ ਹੋਰ, ਟਾਈਮ ਵਾਹਵਾ ਲੰਘ ਗਿਆ। ਲੰਘ ਗਿਆ ਤੇ ਰਾਜੇ ਨੂੰ ਪਤਾ ਲੱਗਿਆ ਵੀ ਉਹ ਤਾਂ ਮਰ ਗਈ। ਰਾਜਾ ਜਦੋਂ ਆਇਆ, ਰਾਜਾ ਕਹਿੰਦਾ ਵੀ ਤੁਸੀਂ ਮੈਨੂੰ ਦੱਸਿਆ ਨਾ। ਅਰੇ ਅਸੀਂ ਦੱਸਣਾ ਕੀ, ਸਾਡੀ ਤਾਂ ਸੁਰਤ ਮਾਰੀ ਗਈ ਵੀ ਹੁਣ ਤਾਂ ਮਰੀ ਨੂੰ ਬਹੁਤ ਟਾਈਮ ਹੋ ਗਿਆ। ਚਲੋ ਉਹ ਤਾਂ ਠੀਕ ਆ। ਉਹਨੇ ਫਿਰ ਰਾਣੀ ਨੇ ਭੇਜੀ ਵੀ ਪੂਰਾ ਸਬੂਤ ਲੈ ਕੇ ਆ ਵੀ ਮਰ ਗਈ ਹੁਣ ਤਾਂ ਹਾਰ ਪਾ ਕੇ ਗਲ 'ਚ। ਉਹ ਜਦੋਂ ਆਈ, ਉਹ ਕਹਿੰਦੀ ਵੀ ਮਰ ਗਈ ਤੇ ਪਰ ਉਹਨਾਂ ਨੇ ਨਾ ਤਾਂ ਦੱਬੀ ਆ ਤੇ ਨਾ ਸ਼ਿਸ਼ਕਾਰੀ ਆ। ਤੇ ਉਹਦਾ ਲਾਸ਼ ਚੱਕ ਕੇ ਉਹਨੂੰ ਜੰਗਲ 'ਚ ਛੱਡ ਆਏ, ਪਤਾ ਨਹੀਂ ਕਿੱਥੇ ਛੱਡਿਆ, ਵੀ ਜਾਨਵਰ ਖਾ ਗਏ।
ਅੱਛਾ ਜੀ।
ਕੌਣ ਖਾ ਗਿਆ, ਕੌਣ ਨਹੀਂ ਖਾ ਗਿਆ। ਉਹ ਵੀ ਠੀਕ ਆ। ਚੱਲ ਜਦੋਂ ਕੁਛ ਟਾਈਮ ਪੁੱਤ ਲੰਘਿਆ ਤੇ ਰਾਜਾ ਕਿਤੇ ਉਹੀ ਸ਼ਿਕਾਰ ਖੇਡਣ ਗਿਆ।
ਅੱਛਾ।
ਉਹ ਜਦੋਂ ਸ਼ਿਕਾਰ ਖੇਡਣ ਜਾਂਦਾ ਸੀ, ਉਹਨੂੰ ਜਾਂਦੇ ਨੂੰ ਇਉਂ ਕਹਿੰਦੀ ਸੀ, ਮੇਰੀ ਇੱਕ ਗੱਲ ਮੰਨੇਗਾ? ਉਹਨੇ ਕਹਿਣਾ, ਤੇਰੀ ਨਾ ਮੰਨੂੰ, ਮੰਨੂੰ ਕੀ, ਗੱਲ ਕਰ। ਉਹਨੇ ਕਹਿਣਾ ਵੀ ਤਿੰਨ ਖੂਟ ਸ਼ਿਕਾਰ ਜਾਈਂ, ਚੌਥੀ ਕੂਟ ਸ਼ਿਕਾਰ ਨਾ ਜਾਈਂ। ਜਿੱਥੇ ਉਹ ਪਾ ਕੇ ਆਏ ਸੀ।
ਅੱਛਾ।
ਵੀ ਉੱਧਰ ਨਾ ਜਾਈਂ। ਚੱਲ ਭਾਈ, ਉਹ ਇੱਕ ਦਿਨ ਕਿਤੇ ਜੋ ਗਿਆ ਸ਼ਿਕਾਰ ਖੇਡਦੇ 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 ਕਰਦੇ ਤੇ ਆਹਦਾ ਚੌਥੀ ਕੂਟ ਨੂੰ ਚੱਲ। ਜਦੋਂ ਚੌਥੀ ਕੂਟ 'ਚ ਗਿਆ ਤੇ ਉਹਨੂੰ ਦਿਸੀ ਚਾਰ ਦੀਵਾਰੀ ਆ। ਜਦੋਂ ਉੱਥੇ ਗਿਆ, ਉੱਥੇ ਸ਼ਹਿਜ਼ਾਦੀ ਪਈ ਬੈਂਗਣੀ। ਉਹ ਦੇਖ ਕੇ ਕਹਿੰਦਾ, ਬੈਂਗਣੀ ਸ਼ਹਿਜ਼ਾਦੀ ਪਈ ਆ। ਲੋਕ ਲੋਕ ਕਰੇ ਜਮਾਂ, ਅੰਗ ਐਂ ਮੁੜੇ, ਐਂ ਜਾਣੀ ਹੁਣ ਬੋਲਦੀ ਆ। ਤੇ ਵਿੱਚੋਂ ਜਿਵੇਂ ਲੱਕੜ ਚੋਂ ਬਾਸ਼ਨਾ ਮਾਰਦੀ ਆ ਨਾ, ਚੰਨਣ ਦੀ ਚੋਂ ਐਂ ਬਾਸ਼ਨਾ ਆਵੇ। ਸਾਰੀ ਦਿਹਾੜੀ ਸਰ੍ਹਾਣੇ ਬੈਠਾ ਰਿਹਾ ਬਈ ਹੁਣ ਵੀ ਬੋਲੂ, ਹੁਣ ਵੀ ਬੋਲੂ, ਹੁਣ ਵੀ ਬੋਲੂ। ਨਾ ਬੋਲੀ। ਉੱਠ ਕੇ ਤੁਰਿਆ ਆ। ਜਾਇਆ ਕਰੇ ਨਿੱਤ, ਨਿੱਤ ਜਾ ਕੇ ਸਰ੍ਹਾਣੇ ਬਹਿ ਜਾਇਆ ਕਰੇ। ਤੇ ਉਹਨੂੰ ਐਂ ਵੀ ਬੋਲਦੀ, ਸਰੀਰ ਉਹੋ ਜਿਹਾ ਪਿਆ, ਬੋਲਦੀ, ਉੱਠੂ, ਉੱਠੂ, ਉਹਨੇ ਕੀ ਉੱਠਣਾ ਸੀ। ਐਂ ਕਰਦਾ ਕਰਾਉਂਦਾ ਤੇ ਕਿਤੇ ਪੇਟ ਉਹਦਾ ਫੁੱਲਣ ਲੱਗ ਗਿਆ। ਪੇਟ ਫੁੱਲਣ ਲੱਗ ਗਿਆ ਤੇ ਉਹ ਰਾਜੇ ਨੂੰ ਕਿਤੇ ਉਦੋਂ ਮਾਤਾ ਨਿਕਲਦੀ ਹੁੰਦੀ ਸੀ, ਵੱਡੀ ਮਾਤਾ, ਰਾਜੇ ਤੇ ਮਾਤਾ ਨਿਕਲੇ। ਮਾਤਾ ਨਿਕਲਣਾ ਤੇ ਰਾਜਾ ਫਿਰ ਤਗੜਾ ਜਿਹਾ, ਰਾਜੇ ਤੋਂ ਜਾਇਆ ਹੀ ਨਾ ਗਿਆ। ਜਾਣਾ ਰਾਜੇ ਨੇ ਕੀ ਸੀ, ਮੰਜੇ ਤੇ ਪਿਆ ਰਾਜਾ।
ਜੋ ਮਾਤਾ ਮੁੜ ਗਈ, ਮੱਥਾ ਮੁੱਥਾ ਟੇਕਤਾ, ਕਾਇਮ ਹੋ ਗਿਆ ਰਾਜਾ। ਕਮਜ਼ੋਰ ਬਹੁਤ ਹੋਇਆ ਵਿਆ। ਆਂਹਦਾ ਵੀ ਘੋੜਾ ਲਿਆਓ ਤਿਆਰ ਕਰਕੇ, ਮੈਂ ਤਾਂ ਚਿਰ ਤੇ ਵੀ ਮੈਂ ਦੇਖ ਕੇ ਆਵਾਂ ਉਹਨੂੰ, ਚਿਰ ਹੋ ਗਿਆ ਗਿਆ ਨਹੀਂ। ਤੇ ਚੱਲ ਭਾਈ, ਘੋੜਾ ਮੰਗਾਇਆ, ਤਿਆਰ ਕਰਕੇ ਲਿਆਦਾ, ਘੋੜੇ ਤੇ ਬਹਿ ਗਿਆ, ਬਹਿ ਕੇ ਸਿੱਧਾ ਹੀ ਉੱਥੇ ਆਇਆ। ਜਦੋਂ ਉਹਦੇ ਕੋਲੇ ਆਇਆ, ਉੱਥੇ ਮੁੰਡਾ ਪਿਆ ਹੱਥ ਪੈਰ ਮਾਰੀ ਜਾਵੇ ਐਂ, ਬੱਚਾ, ਉਹਨੂੰ ਬੱਚਾ ਹੋ ਗਿਆ। ਜਦੋਂ ਬੱਚਾ ਹੋ ਗਿਆ, ਉਹ ਸਾਰੀ ਦਿਹਾੜੀ ਬੱਚੇ ਨਾਲ ਖੇਡਿਆ ਕਰੇ ਰਾਜਾ, ਆਥਣ ਤੇ ਪਾਇਆ ਕਰੇ, ਘਰੇ ਆ ਜਾਇਆ ਕਰੇ। ਜਦੋਂ ਵਾਹਵਾ ਹੋ ਗਿਆ ਤੇ ਬੱਚਾ ਬੋਲਣ ਲੱਗ ਗਿਆ। ਜਾਇਆ ਕਰੇ ਰੋਜ਼ਾਨਾ ਰਾਜਾ। ਜਦੋਂ ਬੋਲਣ ਲੱਗ ਗਿਆ ਬੱਚਾ, ਫੇਰ ਬੱਚੇ ਨੂੰ ਪੁੱਛਿਆ ਉਹਨੇ ਵੀ ਤੇਰੀ ਮਾਂ ਕਦੋਂ ਬੋਲਦੀ ਆ? ਉਹ ਕਹਿੰਦਾ ਮੇਰੀ ਮਾਂ ਰਾਤ ਨੂੰ ਬੋਲਦੀ ਆ। ਕਹਿੰਦਾ ਹਨੇਰੇ ਬੋਲਦੀ ਆ ਤੇ ਉਦੋਂ ਬਾਅਦ ਜਦੋਂ ਦਿਨ ਚੜ੍ਹਦਾ, ਉਦੋਂ ਬਸ ਐਂ ਮੁੜ ਕੇ ਨਹੀਂ ਬੋਲਦੀ। ਕਰਨ ਵਾਲਾ ਮਹਾਰਾਜ ਹੀ ਆ, ਸਭ ਕੁਝ ਕਰਾਉਣ ਕਰਾਉਣ ਵਾਲਾ। ਉਹ ਕਹਿੰਦਾ ਚੰਗਾ ਇਉਂ ਕਰੀਂ ਪੁੱਤ, ਤੂੰ ਆਪਦੀ ਮਾਂ ਨੂੰ ਇਉਂ ਪੁੱਛੀਂ ਵੀ ਮੈਂ ਪੁੱਤ ਕਿਹਦਾ, ਪੁੱਤ ਪੁੱਛੀਂ ਕਿਹਦਾ। ਅੱਛਾ। ਉਹਨੂੰ ਪਤਾ ਸੀ ਹੁਣ ਵਿਆਹੀ ਨਿੱਤਰ ਕੋਲ ਜਾਂਦਾ ਸੀ ਉਹ। ਉਹ ਆਂਹਦਾ ਉਹਨੂੰ ਐਵੇਂ ਦੱਸ ਦੀਂ ਵੀ ਫਲਾਨਾ ਰਾਜਾ ਆਉਂਦਾ। ਠੀਕ ਆ। ਜਦੋਂ ਉਹ ਹਾਰ ਲਾਹ ਕੇ ਧਰਦਾਂ ਦੀ ਸੀ, ਗਲ ਚੋਂ ਹਾਰ ਲਾਹ ਕੇ ਧਰਦਾਂ ਦੀ ਸੀ, ਉਦੋਂ ਉਹਦੇ ਜਾਨ ਬਣ ਜਾਂਦੀ, ਜਾਨ ਆ ਪੈਂਦੀ ਸੀ। ਉਹ ਉੱਠ ਖੜ੍ਹਦੀ ਸੀ। ਜਦੋਂ ਉਹਨੇ ਹਾਰ ਲਾਹ ਕੇ ਧਰਿਆ ਤੇ ਉੱਠ ਖੜ੍ਹੀ, ਜਵਾਕ ਨੂੰ ਦੁੱਧ ਦਿੱਤਾ ਤੇ ਮਹਾਰਾਜ ਹੀ ਪਾਲਣ ਵਾਲਾ ਸੀ। ਉਹ ਫਿਰ ਪੁੱਛਣ ਲੱਗਿਆ ਵੀ ਬੇਬੇ, ਇੱਕ ਰਾਜਾ ਆਉਂਦਾ, ਵੀ ਆਹ ਕਹਿੰਦੇ ਮੇਰਾ ਫਲਾਨਾ ਨਾਂ, ਤੇ ਉਹ ਆਂਹਦਾ ਵੀ ਪੁੱਛੀਂ ਵੀ ਮੈਂ ਪੁੱਤ ਕਿਹਦਾ, ਮੇਰਾ ਪਿਓ ਕੌਣ ਆ? ਉਹ ਆਂਹਦੀ ਪੁੱਤ ਤੇਰਾ ਉਹੀ ਰਾਜਾ ਪਿਓ ਆ। ਉਹਨੇ ਠੀਕ ਹੈ। ਜਦੋਂ ਰਾਜਾ ਦੂਏ ਦਿਨ ਆਇਆ, ਆ ਕੇ, ਕਿਉਂ ਬਈ ਪੁੱਛਿਆ ਸੀ? ਉਹ ਆਂਹਦਾ ਹਾਂ ਪੁੱਛਿਆ ਸੀ। ਕੀ ਆਂਹਦੀ? ਉਹ ਕਹਿੰਦੀ ਵੀ ਤੇਰਾ ਉਹੀ ਪਿਓ ਆ। ਰਾਜੇ ਨੂੰ ਪਤਾ ਹੀ ਲੱਗ ਗਿਆ ਵੀ ਮੈਂ ਜਾਣੀ ਪੁੱਤ ਤਾਂ ਮੇਰਾ ਹੀ ਆ। ਆ ਰਾਜਾ ਵੀ ਰੋਜ਼ ਆਇਆ ਕਰੇ। ਫੇਰ ਉਹ ਕਹਿੰਦਾ ਵੀ ਇਉਂ ਕਰੀਂ, ਮੁੰਡਾ ਵਾਹਵਾ ਡਾਰ ਹੋ ਗਿਆ, ਐਡਾ ਹੋ ਗਿਆ ਮੁੰਡਾ ਜਾਣੀ ਪੂਰਾ ਭੱਜਣ 8-10 ਵਰ੍ਹਿਆਂ ਦਾ ਹੋ ਗਿਆ ਜਦੋਂ। ਰਾਜਾ ਰੋਜ਼ ਆਇਆ ਕਰੇ, ਮੁੜ ਜਾਇਆ ਕਰੇ, ਗੱਲ ਨਾ ਕਿਸੇ ਕੋਲੇ ਜਮੇ ਕਰੇ। ਮੁੰਡੇ ਨੂੰ ਕਹਿੰਦਾ ਵੀ ਇਉਂ ਕਰੀਂ, ਇਹਨੂੰ ਇਉਂ ਪੁੱਛੀਂ ਵੀ ਜਿਹੜੇ ਰਾਤ ਨੂੰ ਮਰ ਜਾਂਦੀ ਆ, ਦਿਨੇ ਉੱਠਦੀ ਆ, ਵੀ ਇਹਦਾ ਕਾਰਨ ਪੁੱਛੀਂ, ਪੁੱਛ ਕੇ ਮੈਨੂੰ ਦੱਸੀਂ ਵੀ ਬਾਪੂ ਕਾਰਨ ਪੁੱਛਦਾ ਸੀ।
ਦੋਵੇਂ رات نوں ਹਾਰ ਲਾਹ ਕੇ ਧਰਿਆ ਤੇ ਉਹ ਉੱਠ ਕੇ ਬਹਿ ਗਈ। ਤੇ ਮੁੰਡਾ ਫੇਰ ਪੁੱਛਦਾ, ਆਂਹਦਾ ਬਾਪੂ ਕਹਿੰਦਾ ਵੀ ਉਹਨੂੰ ਇਉਂ ਪੁੱਛੀਂ, ਇਹ ਕਾਰਨ ਪੁੱਛੀਂ ਵੀ ਤੂੰ ਦਿਨੇ ਮਰਦੀ ਕਾਹਤੋਂ ਆ, ਰਾਤ ਨੂੰ ਕਾਹਤੋਂ ਜਿਉਂਦੀ ਹੁੰਨੀ ਆ? ਉਹ ਆਂਹਦੀ, ਪੁੱਤ ਉਹਨੂੰ ਇਉਂ ਦੱਸ ਦੀਂ ਵੀ ਜਿਹੜੀ ਤੈਥੋਂ ਮੱਛੀ ਮੰਗਵਾਈ ਸੀ ਉਹਨੇ, ਮੇਰੇ ਕੋਲੇ ਆਈ ਠਗਣੀ, ਨਾਲ ਲੈ ਕੇ ਉਹ ਠਗਣੀ ਨੂੰ, ਤੇ ਮੈਨੂੰ ਜਾਦੂ ਮਾਰ ਕੇ ਸੁਰਤ ਕਰਕੇ ਤੇ ਮੈਥੋਂ ਸਾਰਾ ਕੁਛ ਪੁੱਛਿਆ। ਮੈਂ ਫੇਰ ਦੱਸਿਆ ਵੀ ਮੇਰੀ ਉਹ ਮੱਛੀ 'ਚ ਹਾਰ ਆ, ਜਦੋਂ ਮੱਛੀ ਹਾਰ 'ਚ ਮੇਰੀ ਜਾਨ ਆ। ਇਹਨੇ ਫੇਰ ਉਹਤੋਂ ਮੱਛੀ ਮੰਗਾਈ। ਉਹ ਜਦੋਂ ਹਾਰ ਰੱਖ ਚੱਕਦੀ ਆ ਨਾ, ਹਾਰ ਗਲ 'ਚ ਪਾ ਲੈਂਦੀ ਆ, ਉਦੋਂ ਮੈਂ ਮਰ ਜਾਣੀ ਆ। ਜਦੋਂ ਹਾਰ ਲਾਹ ਕੇ ਧਰ ਦੇਣੀ ਆ, ਮੇਰੇ ਹਵਾਸ ਮੇਰੇ 'ਚ ਆ ਜਾਂਦੇ ਆ। ਵੀ ਉਹ ਆਂਹਦਾ ਉਹ ਪੁੱਛੀਂ ਵੀ ਜਾਨ ਕਾਹਦੇ 'ਚ ਆ, ਪਰ ਵੀ ਕਾਹਤੋਂ ਮਰਦੀ ਜਿਉਂਦੀ ਆ। ਉਹਨੇ ਮੁੰਡੇ ਨੇ ਪੁੱਛ ਲਿਆ। ਜਿਉਂ ਰਾਜਾ ਦੂਏ ਦਿਨ ਗਿਆ, ਫੇਰ ਪੁੱਛਿਆ, ਪੁੱਤ ਕੀ ਕਹਿੰਦੀ? ਉਹ ਕਹਿੰਦੀ ਵੀ ਬਾਪੂ, ਜਿਹੜਾ ਤੂੰ ਮੱਛੀ ਲਿਆਇਆ ਸੀ, ਮੰਗਵਾਈ ਸੀ ਤੈਥੋਂ, ਉਹ ਮੱਛੀ 'ਚ ਹਾਰ ਸੀ, ਹਾਰ 'ਚ ਉਹਦੀ ਜਾਨ ਆ। ਜਦੋਂ ਉਹ ਦੂਜੀ ਬੇਬੇ ਗਲ 'ਚ ਪਾ ਲੈਂਦੀ ਆ, ਉਦੋਂ ਇਹ ਮਰ ਜਾਂਦੀ ਆ। ਜਦੋਂ ਉਹ ਲਾਹ ਕੇ ਧਰ ਦਿੰਦੀ ਆ, ਉਦੋਂ ਉਹਦੇ ਹਵਾਸ ਆ ਪੈਂਦੇ ਆ। ਉਹ ਆਂਹਦਾ ਇਉਂ ਪੁੱਛੀਂ ਉਹਨੂੰ ਵੀ ਜੇ ਮੈਂ ਚੱਕ ਕੇ ਲਿਆਵਾਂ ਹਾਰ, ਫੇਰ ਜਿਉਂਦੀ ਹੋ ਜੂ? ਉਹ ਆਂਹਦਾ ਕੋਈ ਨਹੀਂ, ਪੁੱਛ ਲੂੰ। ਰਾਜਾ ਉੱਠਿਆ ਆ ਤੜਕੇ, ਰਾਤ ਨੂੰ ਜਦੋਂ ਫਿਰ ਉੱਠੀ ਉਹ, ਉਹ ਆਂਹਦਾ ਬੇਬੇ, ਬਾਪੂ ਪੁੱਛਦਾ ਸੀ ਵੀ ਜੇ ਮੈਂ ਹਾਰ ਚੱਕ ਲਿਆਵਾਂ ਵੀ ਤੂੰ ਜਿਉਂਦੀ ਹੋ ਜਾਏਂਗੀ? ਉਹ ਆਂਹਦੀ ਨਹੀਂ ਪੁੱਤ, ਕਿਸੇ ਦੇ ਚੱਕਿਆ ਹਾਰ ਨਾਲ ਜਿਉਂਦੀ ਨਹੀਂ, ਤੂੰ ਚੱਕ ਕੇ ਲਿਆਵੇਂ ਉਹ ਆਪ ਹਾਰ। ਜਿਹੜਾ ਮੁੰਡਾ ਉਹਨੇ ਜੰਮਿਆ ਸੀ, ਵੀ ਤੂੰ ਹਾਰ ਚੱਕ ਕੇ ਲਿਆਵੇਂ ਤਾਂ ਮੈਂ ਜਿਉਂਦੀ ਹੂੰ। ਵੀ ਠੀਕ ਆ। ਚੱਲ ਦਿਨ ਚੜ੍ਹਿਆ, ਉਹਨੇ ਹਾਰ ਪਾ ਲਿਆ, ਉਹ ਸਵਾਸ ਉੱਡ ਕੇ ਮਰ ਗਈ। ਜਦੋਂ ਰਾਜਾ ਆਇਆ, ਆਂਹਦਾ ਪੁੱਤ ਪੁੱਛਿਆ ਸੀ? ਉਹ ਆਂਹਦਾ ਹਾਂ ਪੁੱਛਿਆ ਸੀ। ਕੀ ਆਂਹਦੀ? ਉਹ ਕਹਿੰਦੀ, ਬਾਪੂ ਵੀ ਜੇ ਮੈਂ ਹਾਰ ਲੈ ਕੇ ਮੈਂ ਚੱਕ ਕੇ ਤਾਂ ਮੈਂ ਜਿਉਂਦੀ ਹੂੰ, ਤੇ ਕਿਸੇ ਦੇ ਚੱਕਣ ਨਾਲ ਨਹੀਂ।
ਅੱਛਾ ਜੀ।
ਉਹ ਆਂਹਦਾ ਦੇਹਨੇ ਆ। ਫਿਰ ਉਹਨੇ ਕੀ ਕੀਤਾ, ਦਿਨ ਛਿਪੇ, ਜਦੋਂ ਜਾਣ ਲੱਗਿਆ, ਮੁੰਡੇ ਨੂੰ ਘੋੜੇ ਤੇ ਬਹਾ ਲਿਆ। ਘੋੜੇ ਤੇ ਬਹਾ ਕੇ ਮਹਿਲਾਂ 'ਚ ਲੈ ਗਿਆ। ਉਹਦੇ ਕੰਜਰੀ ਦੇ ਕੁਛ ਹੀ ਨਹੀਂ ਸੀ ਜਵਾਕ ਜੂਕ। ਉਹ ਦੇਖ ਕੇ ਕਹਿੰਦੀ ਵੀ ਇਹ ਮੁੰਡਾ ਕਿਹਦਾ? ਉਹ ਆਂਹਦਾ ਵੀ ਜੰਗਲ 'ਚ ਰੋਂਦਾ ਫਿਰਦਾ ਸੀ, ਜੰਗਲ 'ਚੋਂ ਮੈਂ ਫੜ ਲਿਆ ਆ। ਇਹ ਤਖਤ ਦਾ ਵੀ ਇਹ ਰਾਜ ਆ ਮਹਿਲਾਂ ਦਾ, ਤਖਤ ਰਾਜ ਦਾ ਮਾਲਕ ਇਹੀ ਬਣੂਗਾ ਹੁਣ।
ਉਹਦੇ ਮੁੰਡੇ ਤਾਂ ਮਰਵਾ ਤੇ ਸੀ ਉਹਨੇ।
ਹਾਂ, ਉਹ ਪਹਿਲਾਂ ਮਰਵਾ ਤੇ ਨਾ, ਰਿਹਾ ਨਾ ਕੋਈ, ਉਹ ਤਿੰਨੇ ਮਰਵਾ ਤੇ। ਤੇ ਉਹ ਕਹਿੰਦੇ ਵੀ ਠੀਕ ਆ। ਚਿੱਤ ਚ ਤਾਂ ਖੁਸ਼ ਹੋ ਗਈ, ਪਾਲੂੰਗੀ। ਤੇ ਦੋ ਦਿਨ, ਇੱਕ ਦੋ ਦਿਨ ਮੁੰਡਾ ਰੱਖਿਆ ਤੇ ਇੱਕ ਦਿਨ ਮੁੰਡੇ ਨੂੰ ਤਾਂ ਉਹਨੇ ਬਿਓ ਘੋਲ ਕੇ ਦੁੱਧ ਦੇ ਵਿੱਚ ਗੋਲੀ ਦੇ ਨਾਲ ਮਿਲ ਕੇ ਦੁੱਧ ਪਿਆਉਣ ਲੱਗੀ। ਜਦੋਂ ਪਿਆਉਣ ਲੱਗੀ, ਮੁੰਡਾ ਕਹਿੰਦਾ, ਦੁੱਧ ਮੈਂ ਤਾਂ ਪੀਊਂ ਬੇਬੇ ਜੇ ਮੈਨੂੰ ਆਹ ਹਾਰ ਫੜਾਵੇਂਗੀ ਤਾਂ। ਹੁਣ ਮੁੰਡੇ ਨੂੰ ਪਤਾ ਸੀ। ਉਹ ਕਹਿੰਦੀ, ਉਹਨੂੰ ਇਉਂ ਸੀ ਵੀ ਫਾਹਾ ਵੱਢਿਆ ਜਾਵੇ, ਜਿਹਨੇ ਆਪਦੇ ਪੁੱਤ ਮਰਵਾ ਲਏ, ਉਹਨੂੰ ਕੀ ਮਾਰਨਾ ਔਖਾ ਸੀ।
ਆਹੋ।
ਉਹਨੇ ਹਾਰ ਲਾਹ ਕੇ ਫੜਾ ਤਾ, ਲੈ ਫੜ ਕੇ ਹਾਰ, ਦੁੱਧ ਤਾਂ ਪੀ ਲਾ। ਉਹਦਾ ਦੁੱਧ ਪੀ ਲੂੰ, ਫੜਾ ਹਾਰ। ਜਦੋਂ ਉਹਨੇ ਹਾਰ ਫੜਾਇਆ, ਮੁੰਡਾ ਲੈ ਕੇ ਪੌੜੀਆਂ ਭੱਜ ਲਿਆ। ਭੱਜ ਲਿਆ, ਮਗਰ ਆਪ ਭੱਜੀ, ਗੋਲੀ ਭੱਜੀ। ਮੁੰਡਾ ਕਦੋਂ ਲਾਹ ਦਿੰਦਾ? ਮੁੰਡਾ ਨਿਕਲ ਗਿਆ ਸਿੱਧਾ ਬਾਹਣੀ। ਜਦੋਂ ਨਿਕਲ ਗਿਆ ਤੇ ਇਹਨੇ ਹੁਕਮ ਦਿੱਤਾ ਨੌਕਰਾਂ ਨੂੰ, ਰਾਣੀ ਨੇ, ਵੀ ਮੇਰਾ ਹਾਰ ਲੈ ਕੇ ਮੁੰਡਾ ਭੱਜ ਗਿਆ, ਫੜੋ। ਨੌਕਰ ਰਾਜੇ ਨੇ ਰੋਕ ਤੇ, ਆਂਹਦਾ ਕਿਸੇ ਨੇ ਨਹੀਂ ਜਾਣਾ। ਰਾਜੇ ਨੇ ਜਿਉਂ ਬਹਾਇਆ ਘੋੜਾ, ਚੱਕਿਆ, ਡੱਕਰਿਆ, ਡੱਕਰ ਕੇ ਮੁੰਡੇ ਦੇ ਬਰਾਬਰ ਲਾ ਕੇ ਮੁੰਡਾ ਚੱਕਿਆ, ਉੱਤੇ ਬਹਾ ਲਿਆ। ਮੁੰਡੇ ਨੂੰ ਬਹਾ ਕੇ ਸ਼ਹਿਜ਼ਾਦੀ ਕੋਲੇ ਜਾ ਵੜੇ। ਉਹਦੇ ਤੋਂ ਗਲ 'ਚ ਪਾਇਆ ਹਾਰ ਤੇ ਉੱਠ ਕੇ ਬਹਿ ਗਈ। ਉਹਨੂੰ ਜਿਉਂਦੀ ਕਰਕੇ ਲਿਆਇਆ, ਲਿਆ ਕੇ ਉਹਨੂੰ ਤਾਂ ਫਿਰ ਉਹ ਰਾਣੀ ਸੀ ਜੀ, ਉਹਨੇ ਫਿਰ ਉਸ ਨੇ ਦੱਸਿਆ ਵੀ ਜਿਹੜੇ ਤੇਰੇ ਮੁੰਡੇ ਮਾਰੇ ਆ ਨਾ ਤਿੰਨੇ ਨੇ, ਇਹਨੇ ਮੁੰਡੇ ਆਪ ਮਾਰੇ ਆ ਮੈਨੂੰ ਮਾਰਨ ਦੀ ਮਾਰੀ ਨੇ। ਤੇ ਮੈਨੂੰ ਸਾਰੀ ਹਕੀਕਤ ਉਹਨੇ ਮੈਥੋਂ, ਫਲਾਨੀ ਗੋਲੀ ਜਾਂਦੀ ਸੀ, ਉਹ ਪੁੱਛ ਕੇ, ਨਾਲੇ ਤਾਂ ਉਹਨੇ ਗੋਲੀ, ਨਾਲੇ ਉਹ ਰਾਣੀ, ਖੂਹ ਸੀ ਸੱਪਾਂ ਵਾਲਾ, ਜਿੱਥੇ ਸਿੱਟਦੇ ਸੀ ਬੰਦਿਆਂ ਨੂੰ, ਉਹ ਦੋਨਾਂ ਨੂੰ ਖੂਹ ਸਿੱਟਤਾ। ਉਹਨੂੰ ਭਾਈ ਆਪਦੇ ਮਹਿਲਾਂ 'ਚ ਲੈ ਗਿਆ ਤੇ ਨਾਲੇ ਲੈ ਗਿਆ ਪੰਡਤ ਨੂੰ, ਤੇ ਪੰਡਤ ਨੂੰ ਮੌਜਾਂ ਕਰਦੇ ਆ।